ਫਿਰ 5 ਮਿੰਟਾਂ ਬਾਅਦ ਬਾਬਾ ਜੀ ਕਹਿੰਦੇ, ਅਰਜਨ ਸਿਆਂ, ਤੂੰ ਸਾਨੂੰ ਦੱਸ ਨਹੀਂ ਰਿਹਾ, ਪਰ ਤੇਰਾ ਖਿਆਲ ਹੋਰ ਪਾਸੇ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਮਹਾਂਪੁਰਸ਼ ਉਹੀ ਹੁੰਦੇ ਹੈ ਜਿਹੜੇ ਦਿਲ ਦੀਆਂ ਬੁੱਝ ਲੈਣ। ਤੇ ਬਾਬਾ ਜੀ ਨੇ ਫਿਰ ਆਖਿਆ, ਕਹਿੰਦੇ ਤੂੰ ਦੱਸਦਾ ਕਿਉਂ ਨਹੀਂ, ਤੇਰਾ ਸਾਡੇ ਨਾਲ ਇੰਨਾ ਪਿਆਰ ਹੈ, ਤੂੰ ਸਾਡੇ ਤੋਂ ਲੁਕੋ ਰੱਖਦਾ? ਕਹਿੰਦਾ ਨਹੀਂ ਬਾਬਾ ਜੀ, ਤੁਹਾਡੀ ਕਿਰਪਾ ਹੈ। ਕਹਿੰਦਾ ਨਹੀਂ, ਕਿਰਪਾ ਨਹੀਂ ਹੈਗੀ, ਅੱਜ ਤੇਰਾ ਕੀਰਤਨ, ਅੱਜ ਪਹਿਲਾ ਕੀਰਤਨ ਹੈ ਹੀ ਨਹੀਂਗਾ, ਤੇਰਾ ਮਨ ਨਹੀਂ ਲੱਗ ਰਿਹਾ। ਇਸ ਕਰਕੇ ਬਾਬਾ ਜੀ ਨੂੰ ਚੌਥੀ ਵਾਰੀ ਪੁੱਛਿਆ, ਕਹਿੰਦਾ ਬਾਬਾ ਜੀ, ਮੇਰਾ ਮੁੰਡਾ ਬੜਾ ਢਿੱਲਾ। ਉਹ ਕਹਿੰਦੇ ਭਲਿਆ ਲੋਕਾ, ਬਾਹਰ ਤਾਂ ਜਾ ਕੇ ਦੇਖ, ਉਹ ਤਾਂ ਛਾਲਾਂ ਮਾਰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦੇ ਤੂੰ ਆ ਗਿਆ, ਮੁੰਡਾ ਤਾਂ ਉਦੋਂ ਹੀ ਠੀਕ ਹੋ ਗਿਆ ਜਦੋਂ ਤੂੰ ਇੱਥੇ ਤੁਰ ਪਿਆ ਗੁਰੂ ਸਾਹਿਬ ਵੱਲ ਨੂੰ। ਇਸ ਕਰਕੇ ਬਾਬਾ ਜੀ ਦਾ ਦਰਬਾਰ ਹੈ। ਫਿਰ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤਾ ਸੀ, ਕਹਿੰਦੇ ਕੋਈ ਸਮਾਂ ਆਊਗਾ, ਨਾਨੇ ਦੇ ਨਾਲੋਂ ਦੋਹਤਰੇ ਨੂੰ ਕੀਰਤਨ ਦੇ ਵਿੱਚ ਅੱਗੇ ਲੰਘਾ ਦਾਂਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਦੇਖੋ, ਸਿਆਸਤ ਵੱਖਰੀ ਚੀਜ਼ ਹੁੰਦੀ ਹੈ, ਪਰ ਪ੍ਰੋਫੈਸਰ ਦਰਸ਼ਨ ਸਿੰਘ ਜੀ ਜਾਣੀ ਕਿ ਪੰਥ ਦੇ ਇੱਕ ਪ੍ਰਸਿੱਧ ਕੀਰਤਨੀਏ, ਜਿੰਨੀ ਗੁਰਬਾਣੀ ਉਹਨਾਂ ਨੂੰ ਯਾਦ ਸੀ ਨਾ, ਇਸ ਵੇਲੇ ਵੀ ਖਜ਼ਾਨਾ ਉਹਨਾਂ ਕੋਲ, ਇਹੋ ਜਿਹੀ ਗੱਲ ਨਹੀਂ, ਮਹਾਨ ਕੀਰਤਨੀਏ ਆ। ਤੇ ਮਹਾਰਾਜ ਜੀ, ਇਹ ਬਾਬਾ ਜੀ ਦਾ ਘਰ ਹੈ ਭਾਈ, ਸਾਰੀਆਂ ਦਾਤਾਂ ਮਿਲਦੀਆਂ, ਦੁੱਖ ਪਰਹਰ ਸੁੱਖ ਘਰ ਲਈਦਾ ਹੈ। ਇਸ ਕਰਕੇ ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਜਿੰਨੀ ਵੀ ਸੰਗਤ ਆਈ ਹੈ, ਸਾਰੀਆਂ ਸੰਗਤਾਂ ਨੂੰ ਬਾਬਾ ਜੀ ਦੇ ਘਰ ਵੱਲੋਂ ਜੀ ਆਇਆਂ ਨੂੰ ਜੀ, ਹਾਜ਼ਰੀ ਪ੍ਰਵਾਨ ਕਰਨਗੇ ਬਾਬਾ ਜੀ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨਗੇ ਜੀ। ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਭਾਈ ਜਸਵੰਤ ਸਿੰਘ ਜੀ ਦਾ। ਗੁਰੂ ਮਹਾਰਾਜ ਚੜ੍ਹਦੀਆਂ ਕਲਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।